ਦਿਖਾ ਓਏ, ਕੀ ਕੀ ਖਾਣੇ ਪੀਣੇ ਓਏ? ਕੀ ਖਾਣੇ ਪੀਣੇ ਹੋ? ਜਲਦੀ ਬੋਲੋ। ਮੂੰਹ ਚ ਕੱਪ ਨੂੰ ਹੈ।
ਗੋਲੀ ਖਾਂਦਾ।
ਕੀ ਖਾਣੇ ਹੋ?
ਗੋਲੀ ਖਾਂਦਾ ਜੀ।
ਕਿਹੜੀ ਗੋਲੀ ਖਾਣੇ ਹੋ?
ਹਸਪਤਾਲ ਵਾਲੀ।
ਤੂੰ ਕੀ ਖਾਣਾ ਓਏ?
ਹਸਪਤਾਲ ਵਾਲੀ ਗੋਲੀ ਖਾਂਦਾ।
ਜ਼ੋਰ ਤੇ ਬੋਲ, ਉੱਚੀ ਤੇ ਬੋਲ।
ਹਸਪਤਾਲ ਵਾਲੀ ਗੋਲੀ।
ਤੂੰ ਕੀ ਖਾਣਾ ਹੈ?
ਮੈਂ ਗੋਲੀ ਓ ਖਾਂਦਾ ਜੀ ਮੈਂ।
ਕਿਹੜਾ ਪਿੰਡ ਹੈ? ਕਿਹੜਾ ਪਿੰਡ ਹੈ ਤੇਰਾ?
ਰੋਣੋ।
ਰੋਣੋ ਕਿਹੜੀ?
ਰੋਣੋ ਕਲਾਂ ਜੀ।
ਰੋਣੋ ਕਲਾਂ। ਕੀ ਨਾਮ ਹੈ ਤੇਰਾ?
ਮੇਰਾ ਨਾਮ ਅਮਨਦੀਪ ਜੀ।
ਬੁੱਢੇ ਨਾਮ ਕੀ ਤੇਰੇ?
ਨਰੰਗ ਸਿੰਘ।
ਤੇਰਾ ਕੀ ਓਏ?
ਹਰਿੰਦਰ ਸਿੰਘ ਜੀ।
ਕਿਹੜਾ ਪਿੰਡ ਹੈ?
ਤੈੜੂ ਆ ਜੀ।
ਡੇੜੂ ਪਿੰਡ ਹੈ। ਬੁੱਢੇ ਨਾਮ ਕੀ ਹੈ?
ਅਮੀਰ ਸਿੰਘ ਜੀ।
ਝੂਠ ਤਾਂ ਨਹੀਂ ਬੋਲਦਾ?
ਨਹੀਂ ਨਹੀਂ।
ਸਰ, ਕੀ ਮਾਮਲਾ ਹੋਇਆ ਜਿਹੜੇ ਤਿੰਨ ਜਿਹੜੇ ਅਹ, ਮੁੰਡੇ ਫੜੇ ਗਏ ਨੇ?
ਕੱਲ ਆਪਣੇ ਕਾਜਲ ਨਾਮ ਦੀ ਲੇਡੀ ਨੇ ਇੱਕ ਬਿਆਨ ਦਰਜ ਕਰਾਇਆ ਸੀ ਵੀ ਤਿੰਨ ਮੋਟਰਸਾਈਕਲ ਨਹੀਂ ਮੋਟਰਸਾਈਕਲ ਦੇ ਤਿੰਨ ਸਵਾਰਾਂ ਨੇ ਉਹਦਾ ਮੋਬਾਈਲ ਝਪਟ ਮਾਰ ਕੇ ਖੋਹ ਲਿਆ। ਅਸੀਂ ਉਹਦੇ ਬਿਆਨ ਤੇ ਪਰਚਾ ਦਰਜ ਕੀਤਾ, ਫਿਰ ਦੋਸ਼ੀਆਂ ਨੂੰ ਬਾਅਦ ਚ ਅਰੈਸਟ ਕੀਤਾ ਏਐਸਆਈ ਹਰਨੇਕ ਸਿੰਘ ਵੱਲੋਂ, ਜਿਨ੍ਹਾਂ ਵਿੱਚੋਂ ਸਨੀ, ਹਰਿੰਦਰ ਤੇ ਭੋਲਾ, ਇਹਨਾਂ ਕੋਲੋਂ ਦੋ ਮੋਬਾਈਲ ਬਰਾਮਦ ਹੋਏ ਨੇ।
ਹੂੰ
ਦੋਸ਼ੀ ਅੱਜ ਪੁਲਿਸ ਰਿਮਾਂਡ 'ਚ ਨੇ। ਅੱਜ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਸੀ।
ਤੇ ਸਰ, ਕੋਈ ਪਹਿਲਾਂ ਵੀ ਇਹਨਾਂ ਦਾ ਕੋਈ ਇੱਥੇ ਮੁਕੱਦਮਾ ਦਰਜ ਹੈ ਕੁਝ?
ਸ- ਸਨੀ ਦਾ ਕ੍ਰਿਮੀਨਲ ਰਿਕਾਰਡ ਹੈਗਾ, ਦੂਜਿਆਂ ਤੇ ਪਹਿਲਾ ਪਰਚਾ ਦਰਜ ਹੈ।
ਹੂੰ ਠੀਕ ਹੈ।
ਦਿਖਾ ਓਏ, ਕੀ ਕੀ ਖਾਣੇ ਪੀਣੇ ਓਏ? ਕੀ ਖਾਣੇ ਪੀਣੇ ਹੋ? ਜਲਦੀ ਬੋਲੋ। ਮੂੰਹ ਚ ਕੱਪ ਨੂੰ ਹੈ।
ਗੋਲੀ ਖਾਂਦਾ।
ਕੀ ਖਾਣੇ ਹੋ?
ਗੋਲੀ ਖਾਂਦਾ ਜੀ।
ਕਿਹੜੀ ਗੋਲੀ ਖਾਣੇ ਹੋ?
ਹਸਪਤਾਲ ਵਾਲੀ।
ਤੂੰ ਕੀ ਖਾਣਾ ਓਏ?
ਹਸਪਤਾਲ ਵਾਲੀ ਗੋਲੀ ਖਾਂਦਾ ਜੀ।
ਜ਼ੋਰ ਤੇ ਬੋਲ, ਉੱਚੀ ਤੇ ਬੋਲ।
ਹਸਪਤਾਲ ਵਾਲੀ ਗੋਲੀ ਖਾਈ ਦੀ।
ਤੂੰ ਕੀ ਖਾਣਾ ਹੈ?
ਮੈਂ ਗੋਲੀ ਓ ਖਾਂਦਾ ਜੀ ਮੈਂ।
ਕਿਹੜਾ ਪਿੰਡ ਹੈ? ਕਿਹੜਾ ਪਿੰਡ ਹੈ ਤੇਰਾ?
ਰੋਣੋ ਜੀ।
ਰੋਣੋ ਕਿਹੜੀ?
ਰੋਣੋ ਕਲਾਂ ਜੀ।
ਰੋਣੋ ਕਲਾਂ। ਕੀ ਨਾਮ ਹੈ ਤੇਰਾ?
ਮੇਰਾ ਨਾਮ ਅਮਨਦੀਪ ਜੀ।
ਬੁੱਢੇ ਨਾਮ ਕੀ ਤੇਰੇ?
ਨਰੰਗ ਸਿੰਘ ਜੀ।
ਤੇਰਾ ਕੀ ਓਏ?
ਹਰਿੰਦਰ ਸਿੰਘ ਜੀ।
ਕਿਹੜਾ ਪਿੰਡ ਹੈ?
ਤੈੜੂ ਆ ਜੀ।
ਡੇੜੂ ਪਿੰਡ ਹੈ। ਬੁੱਢੇ ਨਾਮ ਕੀ ਹੈ?
ਅਮੀਰ ਸਿੰਘ ਜੀ।
ਝੂਠ ਤਾਂ ਨਹੀਂ ਬੋਲਦਾ?
ਨਹੀਂ ਨਹੀਂ।
ਸਰ, ਕੀ ਮਾਮਲਾ ਹੋਇਆ ਜਿਹੜੇ ਤਿੰਨ ਜਿਹੜੇ ਅਹ, ਮੁੰਡੇ ਫੜੇ ਗਏ ਨੇ?
ਕੱਲ ਆਪਣੇ ਕਾਜਲ ਨਾਮ ਦੀ ਲੇਡੀ ਨੇ ਇੱਕ ਬਿਆਨ ਦਰਜ ਕਰਾਇਆ ਸੀ ਵੀ ਤਿੰਨ ਮੋਟਰਸਾਈਕਲ ਨਹੀਂ ਮੋਟਰਸਾਈਕਲ ਦੇ ਤਿੰਨ ਸਵਾਰਾਂ ਨੇ ਉਹਦਾ ਮੋਬਾਈਲ ਝਪਟ ਮਾਰ ਕੇ ਖੋਹ ਲਿਆ। ਅਸੀਂ ਉਹਦੇ ਬਿਆਨ ਤੇ ਪਰਚਾ ਦਰਜ ਕੀਤਾ, ਫਿਰ ਦੋਸ਼ੀਆਂ ਨੂੰ ਬਾਅਦ ਚ ਅਰੈਸਟ ਕੀਤਾ ਏਐਸਆਈ ਹਰਨੇਕ ਸਿੰਘ ਵੱਲੋਂ, ਜਿਨ੍ਹਾਂ ਵਿੱਚੋਂ ਸਨੀ, ਹਰਿੰਦਰ ਤੇ ਭੋਲਾ, ਇਹਨਾਂ ਕੋਲੋਂ ਦੋ ਮੋਬਾਈਲ ਬਰਾਮਦ ਹੋਏ ਨੇ।
ਹੂੰ
ਦੋਸ਼ੀ ਅੱਜ ਪੁਲਿਸ ਰਿਮਾਂਡ 'ਚ ਨੇ। ਅੱਜ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਸੀ।
ਤੇ ਸਰ, ਕੋਈ ਪਹਿਲਾਂ ਵੀ ਇਹਨਾਂ ਦਾ ਕੋਈ ਇੱਥੇ ਮੁਕੱਦਮਾ ਦਰਜ ਹੈ ਕੁਝ?
ਸ- ਸਨੀ ਦਾ ਕ੍ਰਿਮੀਨਲ ਰਿਕਾਰਡ ਹੈਗਾ, ਦੂਜਿਆਂ ਤੇ ਪਹਿਲਾ ਪਰਚਾ ਦਰਜ ਹੈ।
ਹੂੰ ਠੀਕ ਹੈ।
ਦਿਖਾ ਓਏ, ਕੀ ਕੀ ਖਾਣੇ ਪੀਣੇ ਓਏ? ਕੀ ਖਾਣੇ ਪੀਣੇ ਹੋ? ਜਲਦੀ ਬੋਲੋ। ਮੂੰਹ ਚ ਕੱਪ ਨੂੰ ਹੈ।
ਗੋਲੀ ਖਾਂਦਾ।
ਕੀ ਖਾਣੇ ਹੋ?
ਗੋਲੀ ਖਾਂਦਾ ਜੀ।
ਕਿਹੜੀ ਗੋਲੀ ਖਾਣੇ ਹੋ?
ਹਸਪਤਾਲ ਵਾਲੀ।
ਤੂੰ ਕੀ ਖਾਣਾ ਓਏ?
ਹਸਪਤਾਲ ਵਾਲੀ ਗੋਲੀ ਖਾਈ ਜੀ।
ਉੱਚੀ ਤੇ ਬੋਲ।
ਹਸਪਤਾਲ ਵਾਲੀ ਗੋਲੀ ਖਾਈ ਤੀ।
ਤੂੰ ਕੀ ਖਾਣਾ ਹੈ?
ਮੈਂ ਗੋਲੀ ਓ ਖਾਂਦਾ ਜੀ ਮੈਂ ਤਾਂ ਸਰਕਾਰੀ ਹਸਪਤਾਲ 'ਚ।
ਕਿਹੜਾ ਪਿੰਡ ਹੈ? ਕਿਹੜਾ ਪਿੰਡ ਹੈ ਤੇਰਾ?
ਰੋਣੋ ਜੀ।
ਰੋਣੋ ਕਿਹੜੀ?
ਰੋਣੋ ਕਲਾਂ ਜੀ।
ਰੋਣੋ ਕਲਾਂ। ਕੀ ਨਾਮ ਹੈ ਤੇਰਾ?
ਮੇਰਾ ਨਾਮ ਅਮਨਦੀਪ ਜੀ।
ਬੁੱਢੇ ਨਾਮ ਕੀ ਹੈ ਤੇਰਾ?
ਨਰੰਗ ਸਿੰਘ ਜੀ।
ਤੇਰਾ ਕੀ ਓਏ?
ਹਰਿੰਦਰ ਸਿੰਘ ਜੀ।
ਕਿਹੜਾ ਪਿੰਡ ਹੈ?
ਦੈੜੂ ਆ ਜੀ।
ਡੇੜੂ ਪਿੰਡ ਹੈ। ਬੁੱਢੇ ਦਾ ਨਾਮ ਕੀ ਹੈ?
ਅਮੀਰ ਸਿੰਘ ਜੀ।
ਝੂਠ ਤਾਂ ਨਹੀਂ ਬੋਲਦਾ?
ਨਹੀਂ ਨਹੀਂ ਜੀ।
ਸਰ, ਕੀ ਮਾਮਲਾ ਹੋਇਆ ਜਿਹੜੇ ਤਿੰਨ ਜਿਹੜੇ ਅਹ, ਮੁੰਡੇ ਫੜੇ ਗਏ ਨੇ?
ਕੱਲ ਆਪਣੇ ਕਾਜਲ ਨਾਮ ਦੀ ਲੇਡੀ ਨੇ ਇੱਕ ਬਿਆਨ ਦਰਜ ਕਰਾਇਆ ਸੀ ਵੀ ਤਿੰਨ ਮੋਟਰਸਾਈਕਲ ਨਹੀਂ ਮੋਟਰਸਾਈਕਲ ਦੇ ਤਿੰਨ ਸਵਾਰਾਂ ਨੇ ਉਹਦਾ ਮੋਬਾਈਲ ਝਪਟ ਮਾਰ ਕੇ ਖੋਹ ਲਿਆ।
ਹੂੰ
ਅਸੀਂ ਉਹਦੇ ਬਿਆਨ ਤੇ ਪਰਚਾ ਦਰਜ ਕੀਤਾ, ਫਿਰ ਦੋਸ਼ੀਆਂ ਨੂੰ ਬਾਅਦ ਚ ਅਰੈਸਟ ਕੀਤਾ ਏਐਸਆਈ ਹਰਨੇਕ ਸਿੰਘ ਵੱਲੋਂ।
ਹੂੰ
ਇਹਨਾਂ ਵਿੱਚੋਂ ਸਨੀ, ਹਰਿੰਦਰ ਤੇ ਭੋਲਾ, ਇਹਨਾਂ ਕੋਲੋਂ ਦੋ ਮੋਬਾਈਲ ਬਰਾਮਦ ਹੋਏ ਨੇ।
ਹੂੰ
ਦੋਸ਼ੀ ਅੱਜ ਪੁਲਿਸ ਰਿਮਾਂਡ 'ਚ ਨੇ, ਅੱਜ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਸੀਗਾ।
ਤੇ ਸਰ, ਕੋਈ ਪਹਿਲਾਂ ਵੀ ਇਹਨਾਂ ਦਾ ਕੋਈ ਇੱਥੇ ਮੁਕੱਦਮਾ ਦਰਜ ਹੈ ਕੁਝ?
ਸ- ਸਨੀ ਦਾ ਕ੍ਰਿਮੀਨਲ ਰਿਕਾਰਡ ਹੈਗਾ, ਦੂਜਿਆਂ ਤੇ ਪਹਿਲਾ ਪਰਚਾ ਦਰਜ ਹੈ।
ਹੂੰ, ਠੀਕ ਹੈ।